ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਆਪਾਂ ਇੱਕ ਗੱਲਬਾਤ ਕਰਨੀ ਆ, ਪੰਥਕ ਮੁੱਦਾ ਵਾ, ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਸੰਬੰਧਿਤ ਆ।
ਹਾਂਜੀ।
ਤੇ ਉਹਦੇ ਬਾਰੇ ਆਪਾਂ ਵਿਚਾਰ ਕਰਨੀ ਆ ਕਿ ਅੱਜ ਕੱਲ੍ਹ ਦੇ ਲੋਕ, ਆਪਾਂ ਜਿਹੜੇ ਵੀਰ ਭਰਾਵਾਂ ਸਾਰੇ ਹੀ, ਸਾਰੀ ਕਮਿਊਨਿਟੀ, ਸਾਰੀ ਸਿੱਖ ਸੰਗਤ, ਸਾਰੇ ਪੰਜਾਬੀ ਵੀਰ, ਸਿੱਖ ਵੀਰ, ਇਵਨ ਇੰਡੀਅਨ ਵੀਰ ਵੀ, ਭਾਵੇਂ ਉਹ ਕਿਸੇ ਧਰਮ ਦੇ ਆ, ਭਾਵੇਂ ਉਹ ਹਿੰਦੂ ਵੀਰ ਨੇ, ਭਾਵੇਂ ਈਸਾਈ ਵੀਰ ਨੇ, ਠੀਕ ਆ, ਮੁਬਾਰਕ ਹੈ ਉਹਨਾਂ ਨੂੰ, ਉਹ ਆਪਣੇ ਧਰਮਾਂ ਨੂੰ ਮੰਨਦੇ ਆ, ਬਟ ਸਾਰੇ ਹੀ ਇੰਡੀਅਨਸ ਲੋਕ ਭਾਵੇਂ ਉਹ ਕਿਸੇ ਵੀ ਕੰਟਰੀ ਦੇ ਵਿੱਚ ਨੇ, ਉਹਨਾਂ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਬਹੁਤ ਵੱਡਾ ਪਰਉਪਕਾਰ ਕੀਤਾ, ਉਹਨਾਂ ਨੂੰ ਆਜ਼ਾਦੀ ਬਖਸ਼ੀ ਤੇ ਆਪਣੇ ਸਰਬੰਸ ਦਾ ਕੌਮ ਦੇ ਲਈ ਕੁਰਬਾਨੀ ਦਾ ਜਿਹੜਾ ਮਰਤਬਾ ਉਹਨਾਂ ਹਾਸਲ ਕੀਤਾ ਵਾ।
ਹਾਂਜੀ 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 ਹਾਂਜੀ
ਕੁਰਬਾਨੀ ਕੀਤੀ, ਪਹਿਲਾਂ ਆਪਣੇ ਪਿਤਾ ਜੀ ਨੂੰ ਸ਼ਹੀਦ ਕਰਾਇਆ, ਆਫਟਰ that ਉਹਨਾਂ ਨੇ ਆਪਣੀ ਮਾਤਾ ਜੀ ਤੇ ਆਪਣੇ ਸਾਹਿਬਜ਼ਾਦੇ ਜਿਹੜੇ ਕਿ ਸਾਡੇ ਹਾਂਜੀ ਸਾਡੇ ਵੱਡੇ ਵਡੇਰੇ, ਆਪਣੀ ਸੋਚ ਮੁਤਾਬਕ ਉਹਨਾਂ ਦੀ ਉਮਰ ਭਾਵੇਂ ਛੋਟੀ ਸੀ, ਬਟ ਉਹ ਸਾਰੇ ਹੀ ਉੱਚੀਆਂ ਸੋਚਾਂ ਦੇ ਮਾਲਕ ਸੀਗੇ।
ਫਰਜ਼ੰਦ ਸੀ ਉਹਨਾਂ ਦੇ ਮਹਾਰਾਜ ਦੇ।
ਤੇ ਉਹਨਾਂ ਬਾਰੇ ਤੁਹਾਡੇ ਕੀ ਵਿਚਾਰ ਨੇ, ਕੀ ਕਹਿਣਾ ਚਾਹੁੰਦੇ ਹੋ ਸੰਗਤ ਨੂੰ, ਕਿਰਪਾ ਕਰਕੇ ਦੱਸੋ ਜੀ, ਕਿੱਦਾਂ ਆਪਾਂ ਸੇਵਾ ਕਰ ਸਕਦੇ ਹਾਂ? ਕਿਉਂਕਿ ਤਨ ਮਨ ਧਨ ਦੇ ਨਾਲ ਸੇਵਾ ਹੁੰਦੀ। ਅੱਜ ਹਰ ਇੱਕ ਬੰਦੇ ਕੋਲ ਮੋਬਾਇਲ ਆ, ਆਪਾਂ ਕਿਸ ਹਿਸਾਬ ਨਾਲ ਉਹਨਾਂ ਦੀ ਮੋਬਾਇਲ ਤੋਂ ਹੀ ਘਰੇ ਬੈਠੇ ਬੈਠੇ ਸੇਵਾ ਕਰ ਸਕਦੇ ਹਾਂ?
ਹਾਂਜੀ ਹਾਂਜੀ
ਕਿਉਂਕਿ ਇੱਕ ਯਹੂਦੀ ਧਰਮ ਆ ਜਿਹਦਾ ਸਾਰਾ ਸਾਰਾ ਕੁਝ ਹੀ ਮੋਬਾਇਲ, ਗੂਗਲ, YouTube, ਹੋਰ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਸ ਜਿੰਨੇ ਵੀ ਨੇ, ਉਹ ਸਾਰੇ ਯਹੂਦੀਆਂ ਵੀਰਾਂ ਦੇ ਆ। ਬਟ ਉਹਨਾਂ ਦੀ ਜਿਹੜੀ ਗਿਣਤੀ ਆ ਉਹ ਓਨਲੀ ਨੱਬੇ ਲੱਖ ਇਜ਼ਰਾਈਲ ਦੇ ਵਿੱਚ ਤੇ ਪਚਵੰਜਾ ਲੱਖ ਯੂ ਐਸ ਏ ਦੇ ਵਿੱਚ, ਅੱਠ ਹਜ਼ਾਰ ਗਿਣਤੀ ਆਪਣੇ ਇੰਡੀਆ ਦੇ ਵਿੱਚ ਬੰਬੇ ਦੇ ਵਿੱਚ ਆ।
ਹਾਂਜੀ ਹਾਂਜੀ
ਤੇ ਉਹ ਕਿਸ ਹਿਸਾਬ ਨਾਲ ਸੇਵਾ ਕਰਦੇ ਆ ਆਪਣੀ ਕਮਿਊਨਿਟੀ ਲਈ, ਆਪਣੇ ਧਰਮ ਲਈ, ਆਪਾਂ ਉਹਨਾਂ ਤੋਂ ਕੀ ਸਿੱਖਣਾ ਵਾ, ਇਹਦੇ ਬਾਰੇ ਤੁਸੀਂ ਮਾੜਾ ਜਿਹਾ ਸੰਗਤ ਨੂੰ ਦੱਸੋ।
ਹਾਂਜੀ ਹਾਂਜੀ
ਸੰਗਤ ਕਿਸ ਹਿਸਾਬ ਨਾਲ ਸੇਵਾ ਕਰ ਸਕਦੀ ਹੈ ਗੂਗਲ ਤੋਂ ਸਰਚ ਕਰਕੇ, ਜਿਹਦੇ ਵਿੱਚ ਸਾਹਿਬਜ਼ਾਦਿਆਂ ਦੀ ਸੰਬੰਧਿਤ ਸ਼ਹਾਦਤ ਸੰਬੰਧਿਤ ਅੱਗੇ ਸਰਚਿੰਗ ਦੇ ਵਿੱਚ ਚੀਜ਼ ਆਉਣ ਲੱਗ ਜੇ ਤੇ ਜ਼ਿਆਦਾ ਵਧੀਆ ਹੋ ਜੇ। ਬਾਬਾ ਜੀ, ਕਿਰਪਾ ਕਰਕੇ ਦੱਸਿਓ ਤੁਸੀਂ ਸੰਗਤ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਹੀ ਆਪਣੇ ਸਿੱਖ ਵੀਰ ਜਾਂ ਹੋਰ ਵੀ ਜੋ ਵੀਰ ਆ ਕਮਿਊਨਿਟੀ ਨੂੰ ਪਿਆਰ ਕਰਦੇ, ਜੋ ਮਨੁੱਖਤਾ ਨੂੰ ਪਿਆਰ ਕਰਦੇ ਆ ਨਾ, ਉਹਨਾਂ ਨੇ ਇੱਕ ਬੇਨਤੀ ਰੂਪੀ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਸੰਗਤ ਜੀ, ਸਾਡੀ ਬੇਨਤੀ ਆ, ਜਿਸ ਤਰ੍ਹਾਂ ਅੱਜ ਅਜੋਕਾ ਸਮਾਂ ਜਿਹੜਾ ਵਾ ਉਹ ਟੈਕਨੀਕਲ ਸਮਾਂ ਵਾ, ਇੰਟਰਨੈਟ ਦਾ ਯੁੱਗ ਆ। ਕਿਸੇ ਨੇ ਕੋਈ ਵੀ ਚੀਜ਼ ਸਰਚ ਕਰਨੀ ਹੁੰਦੀ ਆ, ਉਹ ਗੂਗਲ 'ਤੇ ਜਾਂਦਾ।
ਤੇ ਸਾਧ ਸੰਗਤ ਜੀ, ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਕਿ ਸਾਰੇ ਵੀਰਾਂ ਨੂੰ ਪਤਾ ਕਿ ਕੋਈ ਵੀ ਚੀਜ਼ ਸ਼ੋਅ ਕਰਨੀ ਹੁੰਦੀ ਹੈ, ਚੈੱਕ ਕਰਨੀ ਹੁੰਦੀ ਹੈ, ਅਸੀਂ ਗੂਗਲ ਤੇ ਚੈੱਕ ਕਰਦੇ ਹਾਂ। ਤੇ ਕੋਈ ਵੀ ਕੋਈ ਰਾਜਨੀਤਿਕ ਜਾਂ ਕਹ ਲਓ ਕੋਈ ਵਰਲਡ ਵਾਈਡ ਦਿਨ ਹੁੰਦਾ ਵਾ, ਉਹ ਗੂਗਲ ਤੇ ਸ਼ੋਅ ਹੁੰਦਾ ਵਾ। ਤੇ ਸਾਨੂੰ ਬੜਾ ਮਾਣ ਮਹਿਸੂਸ ਹੁੰਦਾ ਵਾ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਮਸ਼ੀਰ ਬਹਾਦਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਜਿਹੜੇ ਫਰਜ਼ੰਦ ਆ, ਜਿਹੜੇ ਦੋ ਸਾਹਿਬਜ਼ਾਦੇ ਮਹਾਰਾਜ ਦੀ ਚਮਕੌਰ ਗੜੀ ਵਿੱਚ ਸ਼ਹੀਦ ਹੋ ਗਏ। ਤੇ ਅੱਗੇ ਜੋ ਦੋ ਜੋ ਦਿਹਾੜਾ ਆਉਣ ਡਿਆ ਕੱਲ੍ਹ ਨੂੰ, ਜੋ ਸੰਗਤ ਭਲੀ ਭਾਂਤ ਜਾਣਦੀ ਆ ਕਿ ਛੋਟੇ ਸਾਹਿਬਜ਼ਾਦਿਆਂ ਦਾ ਦਿਹਾੜਾ ਆ ਰਿਹਾ ਵਾ, ਉਸ ਦੇ ਵਿੱਚ ਸੰਗਤ ਨੂੰ ਇਹ ਥੋੜ੍ਹਾ ਜਿਹਾ ਆਪਣਾ ਹਿੱਸਾ ਪਾਉਣਾ ਚਾਹੀਦਾ ਵਾ ਕਿ ਸੰਗਤ ਸਾਰੀ ਸਾਰੀ ਜੋ ਵੀ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਜੋ ਵੀ ਵੀਰ ਆ, ਉਹ ਸਾਰੇ ਗੂਗਲ 'ਤੇ ਇਸ ਦਿਹਾੜੇ ਨੂੰ ਸਰਚ ਕਰਨ। ਕਿਉਂਕਿ ਸਾਡੇ ਮਨ 'ਚ ਛੋਟੀ ਜਿਹੀ ਇੱਕ ਬੇਨਤੀ ਆ ਕਿ ਸੰਗਤ ਜੀ, ਜੇ ਅਸੀਂ ਗੂਗਲ 'ਤੇ ਇਸ ਦਿਹਾੜੇ ਨੂੰ ਸਰਚ ਕਰਾਂਗੇ ਨਾ, ਜਿਸ ਤਰ੍ਹਾਂ ਹੋਰ ਜਿਹੜੇ ਵਰਲਡ ਵਾਈਡ ਦਿਹਾੜੇ ਆ, ਉਹ ਜਿਹੜੇ ਉਹ ਸਾਨੂੰ ਉੱਥੇ ਗੂਗਲ ਦੇ ਉੱਤੇ ਲੋਗੋ ਬਣ ਜਾਂਦਾ ਵਾ। ਅਸੀਂ ਚਾਹੁੰਦੇ ਹਾਂ ਕਿ ਸਾਡੇ ਵੀ ਮਨ ਦਾ ਇੱਕ ਵਲਵਲਾ ਵਾ, ਭਾਈ ਜਗਜੀਤ ਸਿੰਘ ਹੋਣਾ ਦੇ ਮਨ ਦਾ ਇੱਕ ਵਲਵਲਾ ਸੀ, ਅਸੀਂ ਹੁਣੇ ਇੱਕ ਵਿਚਾਰ ਕੀਤੀ ਤਾਂ ਆਪ ਜੀ ਤੱਕ ਇੱਕ ਬੇਨਤੀ ਰੂਪੀ ਇਹ ਮੈਸੇਜ ਪਹੁੰਚਾਉਣਾ ਚਾਹੁੰਦੇ ਹਾਂ ਕਿ ਸਾਰੀ ਸੰਗਤ ਵੱਧ ਤੋਂ ਵੱਧ ਇਹ ਜਿਹੜਾ ਛੋਟੇ ਸਾਹਿਬਜ਼ਾਦਿਆਂ ਦਾ ਦਿਹਾੜਾ ਵਾ ਨਾ, ਇਹਨੂੰ ਗੂਗਲ 'ਤੇ ਸਰਚ ਕਰੇ। ਜਦੋਂ ਅਸੀਂ ਗੂਗਲ 'ਤੇ ਸਰਚ ਕਰਾਂਗੇ ਨਾ, ਇਹਦੇ ਨਾਲ ਕੀ ਅਸਰ ਪਊਗਾ? ਇਹਦੇ ਨਾਲ ਸਾਨੂੰ ਇੱਕ ਬਹੁਤ ਵੱਡਾ ਸਾਰੀਆਂ ਦੂਜੀਆਂ ਕਮਿਊਨਿਟੀਆਂ ਨੂੰ ਜਿਹੜਾ ਮੈਸੇਜ ਚੱਲ ਜਾਊਗਾ ਸਾਡਾ। ਜਿਸ ਤਰ੍ਹਾਂ ਕੋਈ ਇਨਵਾਇਰਮੈਂਟਲ ਡੇ ਹੁੰਦਾ ਵਾ ਜਾਂ ਕੋਈ ਹੋਰ ਭਲਾਈ ਦਾ ਕੋਈ ਕਾਰਜ ਹੁੰਦਾ ਵਾ, ਕੋਈ ਦਿਨ ਆਪਾਂ ਮਨਾਉਂਦੇ ਹਾਂ, ਵੱਡੇ ਵਿਸ਼ਵ ਲੈਵਲ 'ਤੇ ਅਸੀਂ ਮਨਾਉਂਦੇ ਹਾਂ ਨਾ, ਉਹ ਸਾਰਾ ਸਾਨੂੰ ਗੂਗਲ 'ਤੇ ਲੋਗੋ ਬਣ ਜਾਂਦਾ ਵਾ। ਅਸੀਂ ਵੀ ਚਾਹੁੰਦੇ ਹਾਂ ਕਿ ਛੋਟੇ ਸਾਹਿਬਜ਼ਾਦਿਆਂ ਦਾ ਜਿਹੜਾ ਦਿਹਾੜਾ ਵਾ, ਉਹ ਗੂਗਲ 'ਤੇ ਲੋਗੋ ਬਣਿਆ ਹੋਵੇ ਅਤੇ ਜਿਹੜਾ ਵਾ ਸਾਰਾ ਜਿਹੜਾ ਦੂਜੀਆਂ ਕਮਿਊਨਿਟੀ ਜਿਨ੍ਹਾਂ ਨੂੰ ਸਿੱਖ ਧਰਮ ਬਾਰੇ ਬਹੁਤ ਘੱਟ ਨੌਲੇਜ ਆ, ਪਰ ਉਹਨਾਂ ਨੂੰ ਗੂਗਲ ਖੋਲ੍ਹਦਿਆਂ ਸਾਰ ਹੀ ਜਿਹੜਾ ਇਹ ਮੈਸੇਜ ਚੱਲ ਜਾਵੇ। ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਹਾਂ।
ਬਿਲਕੁਲ ਜੀ, ਬਿਲਕੁਲ।
ਬਾਕੀ ਸੰਗਤ ਆਪਣਾ ਸੁਝਾਅ ਸਾਨੂੰ ਮੈਸੇਜ ਦੇ ਰੂਪ ਵਿੱਚ, ਕਮੈਂਟਸ ਦੇ ਰੂਪ ਵਿੱਚ ਜ਼ਰੂਰ ਦੇਵੇ। ਬਾਕੀ ਬੋਲਦਿਆਂ ਗੱਲ ਕਰਦਿਆਂ ਸਾਨੂੰ ਵੀ ਆਪ ਜੀ ਨੂੰ ਬੇਨਤੀ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਸਾਡੇ ਕੋਲ ਵੀ ਹੋ ਗਈਆਂ ਹੋਣਗੀਆਂ, ਪਰ ਸੰਗਤ ਜੀ ਸਾਡਾ ਇਹ ਇੱਕ ਨਿੱਕਾ ਜਿਹਾ ਕਦਮ ਆ, ਇੱਕ ਮਨ ਦਾ ਵਲਵਲਾ ਹੀ, ਜਜ਼ਬਾਤ ਹੀ ਸਾਡਾ ਕਿ ਜੇ ਹੋਰ ਧਰਮਾਂ ਦੇ, ਚਲੋ ਸਾਰੇ ਸਾਰੇ ਹੀ ਧਰਮ ਜਿਹੜੇ ਆ ਉਹ ਪੂਜਨੀਕ ਆ, ਅਸੀਂ ਮੰਨਦੇ ਹਾਂ ਕਿ ਸਾਰੇ ਧਰਮ ਪੂਜਨੀਕ ਆ, ਪਰ ਸਾਡੇ ਮਨ ਦਾ ਇੱਕ ਵਲਵਲਾ ਸੀ ਕਿ ਸਾਡੇ ਜਿਹੜੇ ਐਡੇ ਮਹਾਨ ਸ਼ਹੀਦ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦਾ ਦਿਹਾੜਾ ਨਾ ਉਹ ਗੂਗਲ 'ਤੇ ਸ਼ੋਅ ਹੋਵੇ, ਗੂਗਲ 'ਤੇ ਉਹਦਾ ਛੋਟਾ ਜਿਹਾ ਇੱਕ ਲੋਗੋ ਬਣ ਜੇ, ਚਲੋ ਮਨ ਦੀ ਇੱਕ ਭਾਵਨਾ ਸਾਡੀ ਸੰ ਜਿਹੜੀ ਸੰਪੂਰਨ ਹੋ ਜਾਊਗੀ। ਸੱਚੇ ਪਾਤਸ਼ਾਹ ਕਿਰਪਾ ਕਰਨ ਸਾਰੇ ਹੀ ਵੀਰ, ਸਾਡੀ ਡੇਢ ਲੱਖ ਕਮਿਊਨਿਟੀ ਜਿਹੜੀ ਡੇਢ ਕਰੋੜ ਸਾਡੀ ਗਿਣਤੀ ਆ ਅੱਜ ਸਿੱਖ ਕੌਮ ਦੀ, ਜੇ ਸਿੱਖ ਕੌਮ ਦੀ ਡੇਢ ਕਰੋੜ ਗਿਣਤੀ ਅਪਰੋਕਸੀਮੇਟਲੀ ਜਿਹੜੀ ਆ ਵੀ ਤਕਰੀਬਨ ਤਕਰੀਬਨ ਅਸੀਂ ਮੰਨਦੇ ਹਾਂ ਪੂਰੀ ਕਾਗਜ਼ਾਂ ਦੇ ਵਿੱਚ, ਚਲੋ ਜਿੰਨੀ ਵੀ ਅਸੀਂ ਮੰਨਦੇ ਹਾਂ, ਜੇ ਕਰੋੜ ਬੰਦਾ ਵੀ ਉਸ ਚੀਜ਼ ਨੂੰ ਗੂਗਲ 'ਤੇ ਸਰਚ ਕਰਦਾ ਵਾ, ਹੋਰ ਵੀ ਜਿਹੜੇ ਸਾਹਿਬ ਜਿਹੜੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦੇਣਾ ਚਾਹੁੰਦੇ ਆ, ਹੋਰ ਵੀਰਾਂ ਨੂੰ ਵੀ ਇਹ ਬੇਨਤੀ ਕਰਦੇ ਆ ਕਿ ਤੁਸੀਂ ਗੂਗਲ 'ਤੇ ਇਸ ਦਿਹਾੜੇ ਨੂੰ ਜ਼ਰੂਰ ਸਰਚ ਕਰੋ।
ਇਸ ਦਿਹਾੜੇ ਨੂੰ ਸਰਚ ਕਰੋ। ਇਹਦੇ ਨਾਲ ਸਾਨੂੰ ਪਤਾ ਲੱਗੇ ਕਿ ਵੀ ਸਾਡੀ ਜਿਹੜਾ ਸਰਚ ਕੀਤਾ ਦੂਸਰੀਆਂ ਕਮਿਊਨਿਟੀ ਨੂੰ ਵੀ ਪਤਾ ਲੱਗਾ ਵਾ। ਸੋ ਸਾਡਾ ਇਹ ਜਿਹੜਾ ਧੰਨਵਾਦ ਜਿਹੜਾ ਇੱਥੇ ਹੀ ਸਾਰਾ ਕੰਪਲੀਟ ਹੋ ਜਾਣਾ ਵਾ। ਅਸੀਂ ਤੁਹਾਡਾ ਧੰਨਵਾਦ ਮੰਨਾਂਗੇ ਜੇ ਤੁਸੀਂ ਇਸ ਚੀਜ਼ ਨੂੰ ਮੰਨੋਗੇ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੰਗਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਚੰਗਾ ਜੀ ਸੰਗਤ ਜੀ, ਕਿਰਪਾ ਕਰਕੇ ਸੋਸ਼ਲ ਮੀਡੀਆ ਦੀ ਜਿਹੜੀ ਤੁਸੀਂ ਸੇਵਾ ਵਾ ਇਹ ਕਰਨੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਜਿਹੜੇ ਆਪਣੇ ਦੂਜੇ ਵੀਰ ਭਰਾ ਨੇ ਉਹਨਾਂ ਤੱਕ ਵੀਡੀਓ ਪਹੁੰਚ ਜੇ। ਤੇ ਸਾਰੇ ਹੀ ਗੂਗਲ ਤੇ ਤੁਸੀਂ ਸਰਚ ਕਰਿਓ, ਕੱਲ੍ਹ ਸਤਾਈ ਤਰੀਕ ਨੂੰ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਵਾ। ਸੋ ਬੇਨਤੀ ਨੂੰ ਪ੍ਰਵਾਨ ਕਰਿਓ, ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।